ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲਾਸ ਦੇ ਵਿੱਚ ਜੋ ਕਿ ਆਪਾਂ ਪੰਜਾਬੀ ਮਾਸਟਰ ਕੇਡਰ ਲਈ ਕਲਾਸਾਂ ਲਗਾ ਰਹੇ ਸੀਗੇ ਜੀ, ਤਾਂ ਅੱਜ ਦਾ ਆਪਣਾ ਲੈਕਚਰ ਨੰਬਰ 10 ਹੈਗਾ, ਠੀਕ ਹੈ। ਤੇ ਅੱਜ ਆਪਾਂ ਕਰਾਂਗੇ ਵਿਧਾਤਾ ਸਿੰਘ ਤੀਰ ਜੀ ਦੇ ਬਾਰੇ, ਠੀਕ ਹੈ। ਤਾਂ ਇਹਨਾਂ ਦੇ ਬਾਰੇ ਜਾਣਾਂਗੇ ਆਪਾਂ ਪੂਰੀ ਡਿਟੇਲ ਦੇ ਵਿੱਚ। ਤੇ ਜੋ ਇਸ ਕਲਾਸ ਦਾ PDF ਹੋਵੇਗਾ, ਉਹ ਤੁਹਾਨੂੰ telegram channel ਤੇ ਮਿਲ ਜਾਏਗਾ ਜੀ, ਠੀਕ ਹੈ। ਤੇ telegram channel ਦਾ ਆਪਣਾ ਜੋ ਲਿੰਕ ਹੈਗਾ, ਉਹ ਤੁਹਾਨੂੰ ਸਾਡੀ ਜੋ ਕਲਾਸ ਚੱਲ ਰਹੀ ਹੈ ਇਸ ਥੱਲੇ ਤੁਹਾਨੂੰ ਮਿਲ ਜਾਏਗਾ ਜੀ, ਠੀਕ ਹੈ ਜੀ। ਤੇ ਉੱਥੇ ਤੁਸੀਂ ਉਹ ਜੁਆਇਨ ਜ਼ਰੂਰ ਕਰ ਲਿਓ। ਜੋ ਆਪਣੀ ਕਲਾਸਾਂ ਲੱਗਦੀਆਂ ਨੇ, ਉਹਦੀ ਵੀ ਅਪਡੇਟ ਤੁਹਾਨੂੰ telegram channel 'ਤੇ ਮਿਲਦੀ ਹੈ ਜੀ, ਠੀਕ ਹੈ ਜੀ। ਤੇ ਅੱਜ ਹੁਣ ਗੱਲ ਕਰਾਂਗੇ ਆਪਾਂ ਵਿਧਾਤਾ ਸਿੰਘ ਤੀਰ ਦੀ। ਤੇ ਜੋ ਆਪਣੀ ਪਲੇਲਿਸਟ ਤਿਆਰ ਹੋਈ ਹੈਗੀ, ਉਹਦੇ ਵਿੱਚ ਆਪਾਂ ਜੋ ਕਿ ਲਾਈਨ ਵਾਈਜ਼ ਕਲਾਸਾਂ ਲਗਾ ਰਹੇ ਹਾਂ, ਉਸ ਤਰ੍ਹਾਂ ਉਹ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਜੋ ਵੀ ਵਿਦਿਆਰਥੀ ਜਿਨ੍ਹਾਂ ਦਾ ਡਾਊਟ ਹੁੰਦਾ ਹੈਗਾ ਵੀ ਕਲਾਸ ਕਿਹੜੀ ਪਹਿਲਾਂ ਲੱਗੀ ਹੈ, ਕਿਹੜੀ ਬਾਅਦ 'ਚ ਲੱਗੀ ਹੈਗੀ, ਤਾਂ ਮੈਂ ਨੰਬਰ ਵੀ ਹੁਣ ਲਗਾਉਣ ਲੱਗ ਗਿਆ ਵੀ ਕਿਹੜਾ ਲੈਕਚਰ ਆਪਣਾ ਚੱਲ ਰਿਹਾ ਹੈਗਾ, ਤੇ ਨਾਲ ਨਾਲ ਜੋ ਪਲੇਲਿਸਟ ਹੈਗੀ ਉਹ ਮੈਂ ਸਹੀ ਤਰੀਕੇ ਨਾਲ ਬਣਾਈ ਹੋਈ ਹੈ ਉੱਥੇ, ਠੀਕ ਹੈ ਜੀ। ਤੇ ਜ਼ਰੂਰ ਤੁਸੀਂ ਉਹਨੂੰ ਆਪਾਂ ਕਹਿ ਸਕਦੇ ਵੀ ਲਾਈਨ ਵਾਈਜ਼ ਤੁਸੀਂ ਲਗਾ ਸਕਦੇ ਹੋਗੇ, ਠੀਕ ਹੈ ਜੀ। ਤਾਂ ਅੱਜ ਦੀ ਕਲਾਸ ਨੂੰ ਆਪਾਂ ਸ਼ੁਰੂ ਕਰਦੇ ਹੈਗੇ। ਤਾਂ ਜੋ ਵਿਧਾਤਾ ਸਿੰਘ ਤੀਰ ਜੀ ਸੀਗੇ, ਇਹਨਾਂ ਦਾ ਜਨਮ ਹੋਇਆ ਸੀਗਾ ਜੀ 15 ਅਗਸਤ, ਠੀਕ ਹੈ, 15 ਅਗਸਤ 1901 ਦੇ ਵਿੱਚ ਹੋਇਆ ਸੀਗਾ, ਠੀਕ ਹੈ, ਘਗਰੋਟ ਜੋ ਕਿ ਰਾਵਲਪਿੰਡੀ ਦੇ ਵਿੱਚ ਪੈਂਦਾ ਹੈਗਾ ਜੀ, ਠੀਕ ਹੈ ਜੀ। ਇਹ ਤੁਸੀਂ ਨੋਟ ਕਰ ਲਿਓ। ਤੇ ਜੇ ਤੁਹਾਨੂੰ ਕਲਾਸ ਸਲੋ ਲੱਗੀ ਤਾਂ ਕਲਾਸ ਨੂੰ ਤੇਜ਼ ਕਰ ਲਿਓ ਜੀ, ਠੀਕ ਹੈ ਜੀ। ਨੈਕਸਟ ਹੁਣ ਕਰਾਂਗੇ ਇਹਨਾਂ ਦੀ ਜੋ ਕਿ ਮੌਤ ਸੀਗੀ, ਤਾਂ ਇਹਨਾਂ ਦੀ ਮੌਤ ਹੋਈ ਸੀਗੀ ਜੀ 4 ਜਨਵਰੀ 1973 ਨੂੰ, ਠੀਕ ਹੈ ਜੀ। ਤੇ ਕਿੱਥੇ ਹੋਈ ਸੀਗੀ ਜੀ ਇਹ? ਤਾਂ ਇਹ ਇਹਨਾਂ ਦੀ ਮੌਤ ਹੋਈ ਸੀਗੀ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਇਹਨਾਂ ਦੀ ਇਹ ਮੌਤ ਹੋਈ ਸੀਗੀ ਜੀ, ਠੀਕ ਹੈ ਜੀ। ਤੇ ਜੋ ਇਹਨਾਂ ਦੀ ਪੜ੍ਹਾਈ ਸੀਗੀ ਇਹਨਾਂ ਦੀ, ਤਾਂ ਪੜ੍ਹਾਈ ਦੀ ਗੱਲ ਕਰ ਲੈਂਦੇ ਹੈਗੇ ਆਪਾਂ। ਤਾਂ ਵਿਧਾਤਾ ਸਿੰਘ ਤੀਰ ਸੀਗੇ ਜੋ ਕਿ ਇਹਨਾਂ ਨੇ ਪੜ੍ਹਾਈ ਖਾਲਸਾ ਪ੍ਰਚਾਰ ਵਿਦਿਆਲੇ ਤੋਂ, ਜੋ ਕਿ ਤਰਨਤਾਰਨ ਦੇ ਵਿੱਚ ਹੈਗਾ, ਠੀਕ ਹੈ, ਉੱਥੇ ਇਹਨਾਂ ਨੇ ਕਰੀ ਸੀਗੀ ਜੀ, ਠੀਕ ਹੈ, ਖਾਲਸਾ ਪ੍ਰਚਾਰ ਵਿਦਿਆਲਾ, ਠੀਕ ਹੈ ਜੀ, ਜੋ ਕਿ ਤਰਨਤਾਰਨ ਦੇ ਵਿੱਚ ਹੈਗਾ, ਠੀਕ ਹੈ। ਤਾਂ ਉਹਨਾਂ ਨੇ ਇੱਥੇ ਪ੍ਰਾਇਮਰੀ ਜੋ ਕਿ ਸਿੱਖਿਆ ਪ੍ਰਾਪਤ ਕਰੀ ਸੀਗੀ, ਠੀਕ ਹੈ ਜੀ। ਤੇ ਚੌਥੀ ਜਮਾਤ ਦੇ ਵਿੱਚ ਹੀ ਕਵਿਤਾ ਲਿਖਣ ਲੱਗ ਗਏ ਸੀਗੇ ਵਿਧਾਤਾ ਸਿੰਘ ਤੀਰ ਜੀ, ਠੀਕ ਹੈ। ਤੁਸੀਂ ਇੱਥੇ ਨੋਟ ਕਰ ਲਿਓ ਵੀ ਜੋ ਕਿ ਪ੍ਰਾਇਮਰੀ ਸਿੱਖਿਆ ਸੀਗੀ ਜੀ ਇਹਨਾਂ ਦੀ। ਇੱਕ ਮਿੰਟ, ਪ੍ਰਾਇਮਰੀ ਸਿੱਖਿਆ ਸੀਗੀ ਜੀ ਇਹਨਾਂ ਦੀ ਇਹ, ਠੀਕ ਹੈ। ਨੈਕਸਟ ਹੁਣ ਆਪਾਂ ਨੋਟ ਕਰਨਾ ਗਾ ਜੋ ਕਿ ਇਹ ਕਵਿਤਾਵਾਂ ਜਦੋਂ ਚੌਥੀ ਜਮਾਤ ਦੇ ਵਿੱਚ ਸੀਗੇ ਤਾਂ ਇਹ ਉਦੋਂ ਇਹ ਕਵਿਤਾਵਾਂ ਲਿਖਣ ਲੱਗ ਗਏ ਸੀਗੇ ਜੀ, ਠੀਕ ਹੈ। ਇੰਪੋਰਟੈਂਟ ਪੁਆਇੰਟ ਹੈ ਬਹੁਤ ਜ਼ਿਆਦਾ, ਇਹ ਤੁਸੀਂ ਯਾਦ ਰੱਖਣਾ ਹੈਗਾ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਅਗਲਾ ਇਹਨਾਂ ਦਾ ਪੁਆਇੰਟ ਆ ਜਾਂਦਾ ਹੈਗਾ, ਜੋ ਕਿ ਇਹਨਾਂ ਦੇ ਪਿਤਾ ਜੀ ਦਾ ਨਾਮ ਤੇ ਮਾਤਾ ਜੀ ਦਾ ਨਾਮ, ਠੀਕ ਹੈ। ਤਾਂ ਇਹਨਾਂ ਦੇ ਜੋ ਪਿਤਾ ਜੀ ਸੀਗੇ ਤਾਂ ਉਹਨਾਂ ਦਾ ਨਾਮ ਸੀਗਾ ਜੀ ਹੀਰਾ ਸਿੰਘ, ਹੀਰਾ ਸਿੰਘ। ਤੇ ਜੋ ਇਹਨਾਂ ਦੇ ਮਾਤਾ ਜੀ ਸੀਗੇ, ਤਾਂ ਇਹਨਾਂ ਦੇ ਮਾਤਾ ਜੀ ਦਾ ਜੋ ਕਿ ਨਾਮ ਸੀਗਾ ਜੀ ਕਾਹਨੀ ਦੇਵੀ, ਕਾਹਨੀ ਦੇਵੀ, ਠੀਕ ਹੈ। ਨੈਕਸਟ ਹੁਣ ਆਪਾਂ ਗੱਲ ਕਰਾਂਗੇ ਇਹਦੇ ਵਿੱਚ ਜੋ ਕਿ ਨੇ ਮਾਮਾ ਜੀ ਦਾ ਨਾਮ ਸੀਗਾ, ਜੋ ਕਿ ਇੱਕ ਪ੍ਰਸਿੱਧ ਕਵੀ ਵੀ ਨੇ, ਠੀਕ ਹੈ, ਸਭ ਨੂੰ ਪਤਾ ਹੋਵੇਗਾ ਜੀ। ਤਾਂ ਕੌਣ ਨੇ ਜੀ ਉਹ? ਹੀਰਾ ਸਿੰਘ ਦਰਦ, ਠੀਕ ਹੈ, ਹੀਰਾ ਸਿੰਘ ਦਰਦ। ਤਾਂ ਇਹ ਬਹੁਤ ਜ਼ਿਆਦਾ ਪ੍ਰਸਿੱਧ ਕਵੀ ਨੇ, ਸਭ ਨੇ ਸੁਣਿਆ ਹੋਵੇਗਾ, ਠੀਕ ਹੈ ਜੀ। ਤੇ ਜੋ ਕਿ ਵਿਧਾਤਾ ਸਿੰਘ ਤੀਰ ਜੀ ਸੀਗੇ, ਤਾਂ ਇਹਨਾਂ ਨੂੰ ਹੀ ਆਪਣਾ ਗੁਰੂ ਮੰਨਦੇ ਸੀਗੇ, ਠੀਕ ਹੈ। ਇਹਦੇ ਮੈਂ ਨਾਲ ਲਿਖ ਵੀ ਦਿੰਦਾ ਗਾ ਜੋ ਕਿ ਇਹਨਾਂ ਨੂੰ ਉਹ ਗੁਰੂ ਮੰਨਦੇ ਸੀਗੇ ਜੀ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਪੁਆਇੰਟ ਨੋਟ ਕਰਾਂਗੇ ਜੋ ਕਿ ਵਿਧਾਤਾ ਦੇ ਜੋ ਕਿ ਆਪਾਂ ਸ਼ਾਗਿਰਦ ਕਹਿ ਸਕਦੇ ਹੈਗੇ, ਠੀਕ ਹੈ, ਜੋ ਕਿ ਇਹਨਾਂ ਦੇ ਸ਼ਾਗਿਰਦ ਸੀਗੇ ਉਹਨਾਂ ਦੀ ਗੱਲ ਕਰ ਲੈਂਦੇ ਜੀ ਹੁਣ ਆਪਾਂ, ਠੀਕ ਹੈ। ਤਾਂ ਕਿਹੜੇ ਕਿਹੜੇ ਵਿਅਕਤੀ ਸੀਗੇ ਜੀ ਉਹ, ਭਾਵ ਕਿ ਕਿਹੜੇ ਕਿਹੜੇ ਕਵੀ ਸੀਗੇ? ਤਾਂ ਤੇਜਾ ਸਿੰਘ ਹੋ ਗਿਆ ਜੀ ਆਪਣਾ, ਤੇਜਾ ਸਿੰਘ ਸਾਂਬਰ, ਠੀਕ ਹੈ, ਤੇਜਾ ਸਿੰਘ ਸਾਂਬਰ। ਇਸ ਤੋਂ ਬਾਅਦ ਅਸੀਂ ਨੋਟ ਕਰਨਾ ਹੈਗਾ ਹਰਸ਼ਾ ਸਿੰਘ, ਹਰਸ਼ਾ ਸਿੰਘ, ਠੀਕ ਹੈ ਜੀ। ਇਸ ਤੋਂ ਅਸੀਂ ਨੋਟ ਕਰ ਲਿਓ ਤਾਰਾ ਸਿੰਘ ਕੋਮਲ, ਠੀਕ ਹੈ, ਤਾਰਾ ਸਿੰਘ ਕੋਮਲ। ਤਾਂ ਇਹ ਆਪਣੇ ਹੈਗੇ ਨੇ ਜੀ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਇੱਥੇ ਇਹਨਾਂ ਦੇ ਬਾਰੇ ਹੋਰ ਪੁਆਇੰਟ ਬਾਰੇ ਜਾਣ ਲੈਂਦੇ ਹੈਗੇ, ਜੋ ਕਿ ਵਿਧਾਤਾ ਸਿੰਘ ਤੀਰ ਜੀ ਸੀਗੇ ਆਪਣੇ, ਤਾਂ ਇਹਨਾਂ ਦਾ ਜੋ ਕਿ ਮੁੱਢਲਾ ਨਾਮ ਸੀਗਾ ਜੀ, ਠੀਕ ਹੈ, ਮੁੱਢਲਾ ਨਾਮ, ਤਾਂ ਇਹਨਾਂ ਦਾ ਮੁੱਢਲਾ ਨਾਮ ਸੀਗਾ ਜੀ ਦਾਮੋਦਰ, ਠੀਕ ਹੈ, ਦਮੋਦਰ। ਇਸ ਤੋਂ ਬਾਅਦ ਤੁਸੀਂ ਨੋਟ ਕਰਨਾ ਹੈਗਾ ਜੋ ਕਿ ਇਹਨਾਂ ਤੇ ਪ੍ਰਭਾਵਿਤ ਪੂਰੇ ਸੀਗੇ ਜੀ ਇਹ ਅਕਾਲੀ ਲਹਿਰ ਤੋਂ, ਠੀਕ ਹੈ, ਅਕਾਲੀ ਲਹਿਰ ਦਾ ਪ੍ਰਭਾਵ ਸੀਗਾ ਜੀ ਇਹਨਾਂ ਤੇ, ਠੀਕ ਹੈ। ਤੇ ਇਹਨਾਂ ਤੋਂ ਤਾਂ ਪ੍ਰਭਾਵਿਤ ਸੀਗੇ ਕਿਉਂਕਿ ਇਹਨਾਂ ਦੇ ਅਧੀਨ ਹੀ ਇਹਨਾਂ ਨੇ ਲਿਖਣਾ ਸ਼ੁਰੂ ਕੀਤਾ ਸੀਗਾ ਜੀ, ਠੀਕ ਹੈ, ਅਕਾਲੀ ਲਹਿਰ ਦੇ ਅਧੀਨ ਹੀ ਇਹਨਾਂ ਨੇ ਲਿਖਣਾ ਸ਼ੁਰੂ ਕੀਤਾ ਸੀਗਾ, ਠੀਕ ਹੈ ਜੀ, ਲਿਖਣਾ ਸ਼ੁਰੂ ਕੀਤਾ, ਠੀਕ ਹੈ ਜੀ। ਇਹ ਪੁਆਇੰਟ ਤੁਸੀਂ ਨੋਟ ਕਰ ਲੈਣਾ ਹੈਗਾ। ਤੇ ਨੈਕਸਟ ਹੁਣ ਆਪਾਂ ਵਧਾਂਗੇ ਇਹਦੇ ਵਿੱਚ, ਹੁਣ ਆਪਣਾ ਪੁਆਇੰਟ ਆ ਜਾਂਦਾ ਹੈਗਾ ਨੈਕਸਟ, ਜੋ ਕਿ 1915 ਦੇ ਵਿੱਚ ਵਿਧਾਤਾ ਨੇ ਆਪਣਾ ਨਾਮ ਦਮੋਦਰ ਤੋਂ ਵਿਧਾਤਾ ਸਿੰਘ ਤੀਰ ਕਰ ਲਿਆ ਸੀਗਾ ਜੀ, ਠੀਕ ਹੈ। ਮੁੱਢਲਾ ਨਾਮ ਆਪਾਂ ਜਾਣਿਆ ਵੀ ਇਹਨਾਂ ਦਾ ਜੋ ਕਿ ਦਮੋਦਰ ਸੀਗਾ, ਤਾਂ ਇਹਨਾਂ ਨੇ 1915 ਦੇ ਵਿੱਚ ਦਮੋਦਰ ਤੋਂ ਬਦਲ ਕੇ ਆਪਣਾ ਨਾਮ ਕੀ ਰੱਖ ਲਿਆ ਸੀਗਾ ਜੀ? ਵਿਧਾਤਾ ਸਿੰਘ ਤੀਰ, ਠੀਕ ਹੈ, ਵਿਧਾਤਾ ਸਿੰਘ ਤੀਰ, ਠੀਕ ਹੈ ਜੀ। ਤੇ ਜੋ ਕਿ ਡਾਕਟਰ ਕੁਲਵੀਰ ਸਿੰਘ ਸੀਗੇ ਜੀ, ਇੱਥੇ ਮੈਂ ਨੋਟ ਤੁਹਾਨੂੰ ਕਰਵਾ ਦਿੰਦਾ ਹੈਗਾ, ਜੋ ਕਿ ਆਪਣੇ ਡਾਕਟਰ ਕੁਲਬੀਰ ਸਿੰਘ ਕਾਂਗ, ਠੀਕ ਹੈ। ਤਾਂ ਜੋ ਇਹ ਵਿਅਕਤੀ ਸੀਗੇ, ਤਾਂ ਇਹਨਾਂ ਨੇ ਵਿਧਾਤਾ ਨੂੰ ਮਹਾਕਵੀ ਦਾ ਦਰਜਾ ਦਿੱਤਾ ਸੀਗਾ ਜੀ, ਠੀਕ ਹੈ, ਨੇ ਮਹਾਕਵੀ ਦਾ ਦਰਜਾ ਦਿੱਤਾ, ਠੀਕ ਹੈ ਜੀ। ਇਸ ਨੂੰ ਤੁਸੀਂ ਨੋਟ ਕਰ ਲੈਣਾ ਹੈਗਾ। ਨੈਕਸਟ ਹੁਣ ਆਪਾਂ ਇਹਦੇ ਵਿੱਚ ਪੁਆਇੰਟ ਆਪਾਂ ਹੋਰ ਪੜਾਂਗੇ, ਜੋ ਕਿ ਵਿਧਾਤੇ ਦੇ ਜੋ ਕਿ ਖਿਆਲ ਸੀਗੇ, ਉਹ ਜਜ਼ਬਾ ਛੰਦ ਦੀ ਪਕਿਆਈ ਮਹਾਕਵੀ ਦਾ ਦਰਜਾ ਦਿੰਦੀ ਸੀਗੀ ਜੀ, ਠੀਕ ਹੈ। ਆਪਾਂ ਕਹਿ ਸਕਦੇ ਹਾਂ ਵੀ ਜੋ ਕਿ ਇਹਨਾਂ ਦੇ ਖਿਆਲ ਸੀਗੇ, ਵਿਧਾਤਾ ਸਿੰਘ ਤੀਰ ਜੀ ਦੇ ਖਿਆਲ ਹੋ ਗਏ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜਜ਼ਬਾ, ਠੀਕ ਹੈ ਜੀ, ਛੰਦ ਦੀ ਪਕਿਆਈ, ਤਾਂ ਇਹ ਮਹਾਕਵੀ ਦਾ ਦਰਜਾ ਦਿੰਦੀ ਸੀਗੀ, ਠੀਕ ਹੈ, ਮਹਾਕਵੀ ਦਾ ਦਰਜਾ ਦਿੰਦੀ ਸੀ, ਠੀਕ ਹੈ ਜੀ। ਨੈਕਸਟ ਪੁਆਇੰਟ ਹੁਣ ਆਪਾਂ ਇਹਦੇ ਵਿੱਚ ਲਿਖਾਂਗੇ, ਠੀਕ ਹੈ। ਨੈਕਸਟ ਪੁਆਇੰਟ ਆਪਣਾ ਆ ਜਾਂਦਾ ਜੋ ਕਿ ਇਹਨਾਂ ਨੂੰ ਸਟੇਜੀ ਕਵਿਤਾ ਦਾ ਸਾਹ ਸਵਾਰ ਵੀ ਕਿਹਾ ਜਾਂਦਾ ਹੈਗਾ ਜੀ, ਠੀਕ ਹੈ, ਜੋ ਕਿ ਆਪਣੇ ਵਿਧਾਤਾ ਸਿੰਘ ਤੀਰ ਜੀ ਨੇ, ਤਾਂ ਇਹਨਾਂ ਨੂੰ ਸਟੇਜੀ ਕਵਿਤਾ ਦਾ ਸਾਹ ਸਵਾਰ ਕਿਹਾ ਜਾਂਦਾ ਹੈਗਾ, ਠੀਕ ਹੈ ਜੀ। ਇਸ ਨੂੰ ਤੁਸੀਂ ਨੋਟ ਕਰ ਲੈਣਾ ਹੈਗਾ। ਬਹੁਤ ਹੀ ਇੰਪੋਰਟੈਂਟ ਆਪਾਂ ਜੋ ਕਲਾਸਾਂ ਕਰ ਰਹੇ ਹਾਂ ਫੁੱਲ ਡੀਪਲੀ ਦੇ ਵਿੱਚ ਮੈਂ ਤੁਹਾਨੂੰ ਕਰਵਾ ਰਿਹਾ ਹੈਗਾ, ਇਸ ਕਰਕੇ ਨਾਲ ਨਾਲ ਆਪਦੇ ਨੋਟਸ ਜ਼ਰੂਰ ਬਣਾਈ ਜਾਇਓ, ਠੀਕ ਹੈ ਜੀ। ਆਪਣਾ ਕੋਈ ਵੀ ਪੁਆਇੰਟ ਇੱਦਾਂ ਨਹੀਂ ਹੋਣਾ ਜੋ ਕਿ ਇੱਕ ਅੱਧਾ ਪੁਆਇੰਟ ਤਾਂ ਹੋ ਸਕਦਾ ਵੀ ਬਾਹਰੋਂ ਹੋ ਸਕੇ, ਠੀਕ ਹੈ। ਵੈਸੇ ਆਪਾਂ ਇੱਥੇ ਆਪਾਂ 99% ਆਪਾਂ ਕਰਾਂਗੇ, ਠੀਕ ਹੈ ਜੀ। 1-2% ਮੈਂ ਤਾਂ ਕਹਿ ਰਿਹਾ ਹੈਗਾ ਵੀ ਪੁਆਇੰਟ ਕਈ ਵਾਰ ਕੋਈ ਰਹਿ ਜਾਂਦਾ ਹੈਗਾ, ਇਸ ਕਰਕੇ ਤੁਸੀਂ ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਮੈਨੂੰ, ਠੀਕ ਹੈ ਜੀ। ਵੈਸੇ ਮੈਂ ਫੁੱਲ ਡੀਪਲੀ ਤੁਹਾਨੂੰ ਕਰਵਾ ਰਿਹਾ ਹੈਗਾ 99% ਤੁਹਾਨੂੰ। ਜੇ ਮੈਂ ਗੱਲ ਕਰਾਂ ਵੀ ਪੇਡ ਕੋਰਸ ਹੋ ਗਏ ਆਪਣੇ, ਜੋ ਕਿ ਬਥੇਰੇ ਇੰਸਟੀਚਿਊਟ ਚਲਾਉਂਦੇ ਨੇ, ਤਾਂ ਉਹਨਾਂ ਦੇ ਨਾਲ ਆਪਣਾ ਕੰਟੈਂਟ ਜ਼ਿਆਦਾ ਹੋਊਗਾ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ। ਤਾਂ ਨੈਕਸਟ ਤੁਸੀਂ ਨੋਟ ਕਰਨਾ ਹੈਗਾ, ਹੁਣ ਆਪਾਂ ਪਿੱਛੇ ਜਾਣਾ ਸੀਗਾ ਜੋ ਕਿ ਸਟੇਜੀ ਕਵਿਤਾ ਦਾ ਸਾਹ ਸਵਾਰ ਵੀ ਇਹਨਾਂ ਨੂੰ ਕਿਹਾ ਜਾਂਦਾ ਹੈਗਾ। ਤਾਂ ਵਿਧਾਤਾ ਨੇ ਜੋ ਕਿ ਰਾਗ ਵਿੱਦਿਆ ਸੀਗੀ ਇਹਨਾਂ ਦੀ, ਤਾਂ ਇਹਨਾਂ ਨੇ ਵੀ ਹਾਸਲ ਕੀਤੀ ਸੀਗੀ ਇਹ, ਠੀਕ ਹੈ। ਇਸ ਰਾਗ ਦੇ ਵਿੱਚ ਕਵਿਤਾਵਾਂ ਸੁਣਾਈਆਂ ਇਹਨਾਂ ਨੇ ਸਟੇਜਾਂ ਦੇ ਉੱਪਰ, ਠੀਕ ਹੈ, ਜੋ ਕਿ ਦੇਸ਼ ਭਗਤੀ ਦੀਆਂ ਸੀਗੀਆਂ। ਤੁਸੀਂ ਇੱਥੇ ਨੋਟ ਕਰ ਲਿਓ ਹੁਣ ਨਾਲ ਹੀ ਇਹਦੇ, ਠੀਕ ਹੈ, ਜੋ ਕਿ ਇਹਨਾਂ ਦੇ ਰਾਗ ਵਿੱਦਿਆ ਪ੍ਰਾਪਤ ਕਰੀ ਸੀਗੀ ਜੀ, ਰਾਗ ਵਿੱਦਿਆ, ਠੀਕ ਹੈ, ਪ੍ਰਾਪਤ ਕੀਤੀ। ਇਸ ਤੋਂ ਬਾਅਦ ਤੁਸੀਂ ਨੋਟ ਕਰਨਾ ਹੈਗਾ, ਰਾਗ ਵਿੱਦਿਆ ਪ੍ਰਾਪਤ ਕਰਨ ਦੇ ਜੋ ਇਹਨਾਂ ਨੇ ਪ੍ਰਾਪਤ ਕੀਤੀ ਸੀਗੀ, ਤਾਂ ਰਾਗ ਦੇ ਵਿੱਚ ਜੋ ਕਵਿਤਾਵਾਂ ਸੀਗੇ ਇਹ ਸੁਣਾਉਂਦੇ ਸੀਗੇ ਉਸ ਰਾਗ ਦੇ ਵਿੱਚ, ਠੀਕ ਹੈ, ਜੋ ਕਿ ਦੇਸ਼ ਭਗਤੀ ਦੇ ਨਾਲ ਸੰਬੰਧਿਤ ਸੀਗੀਆਂ, ਦੇਸ਼ ਭਗਤੀ ਨਾਲ ਸੰਬੰਧਿਤ, ਠੀਕ ਹੈ ਜੀ। ਨੈਕਸਟ ਹੁਣ ਪੁਆਇੰਟ ਇਹਨਾਂ ਬਾਰੇ ਆਪਾਂ ਜਾਣਦੇ ਹਾਂਗੇ ਜੀ। ਇਸ ਤੋਂ ਬਾਅਦ ਤੁਸੀਂ ਲਿਖਣਾ ਹੈਗਾ ਜੋ ਕਿ ਇਹਨਾਂ ਦੀ ਕਵਿਤਾ ਸੀਗੀ ਮਾਸਿਕ ਪੱਤਰ, ਕਰਤਾਰ ਸਿੰਘ ਬਲੱਗਣ ਨਾਲ ਰਲ ਕੇ ਇਹਨਾਂ ਨੇ ਸ਼ੁਰੂ ਕੀਤੀ ਸੀਗੀ ਜੀ, ਠੀਕ ਹੈ। ਇੱਕ ਮਾਸਿਕ ਪੱਤਰ ਸੀਗਾ, ਕਵਿਤਾ ਮਾਸਿਕ ਪੱਤਰ, ਠੀਕ ਹੈ। ਤਾਂ ਇਹਨਾਂ ਨੇ ਇਹ ਕਰਤਾਰ ਸਿੰਘ ਬਲੱਗਣ, ਕਰਤਾਰ ਸਿੰਘ ਬਲੱਗਣ ਨਾਲ ਰਲ ਕੇ ਸ਼ੁਰੂ ਕੀਤਾ ਸੀਗਾ, ਸ਼ੁਰੂ ਕੀਤਾ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਇਹਦੇ ਬਾਰੇ ਜੋ ਕਿ ਪੁਆਇੰਟ ਆਪਾਂ ਅੱਗੇ ਪੜਾਂਗੇ, ਜੋ ਕਿ ਹੀਰਾ ਦੱਤ ਜੀ ਸੀਗੇ, ਤਾਂ ਇਹਨਾਂ ਨੇ ਫੁਲਵਾੜੀ ਮਾਸਿਕ ਪੱਤਰ ਵਿੱਚ ਵੀ ਕੰਮ ਕੀਤਾ ਸੀਗਾ, ਠੀਕ ਹੈ ਜੀ। ਜੋ ਕਿ ਹੀਰਾ ਦੱਤ ਦਾ ਇੱਕ ਫੁਲਵਾੜੀ ਸੀਗਾ ਮਾਸਿਕ ਪੱਤਰ, ਫੁਲਵਾੜੀ, ਠੀਕ ਹੈ। ਇਹ ਵੀ ਇੱਕ ਮਾਸਿਕ ਪੱਤਰ ਸੀਗਾ ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵਿਧਾਤਾ ਸਿੰਘ ਤੀਰ ਨੇ ਕੰਮ ਕੀਤਾ ਸੀਗਾ ਜੀ, ਠੀਕ ਹੈ ਜੀ। ਤੁਸੀਂ ਇਹਦੇ ਨਾਲ ਹੀ ਨੋਟ ਕਰ ਲਓ ਵੀ ਇਹ ਮਾਸਿਕ ਪੱਤਰ ਸੀਗਾ ਇਹਨਾਂ ਦਾ, ਹੀਰਾ ਸਿੰਘ ਦੱਤ ਜੀ ਦਾ, ਠੀਕ ਹੈ। ਚਲੋ ਹੁਣ ਆਪਾਂ ਨੈਕਸਟ ਪੁਆਇੰਟ ਕਰਦੇ ਹਾਂ ਇਹਨਾਂ ਦੇ ਬਾਰੇ। ਅੱਗੇ ਹੁਣ ਆਪਾਂ ਇਹਨਾਂ ਦੇ ਬਾਰੇ ਜਾਣਦੇ ਹਾਂ, ਜੋ ਕਿ ਵਿਧਾਤਾ ਸਿੰਘ ਤੀਰ ਸੀਗੇ ਆਪਣੇ, ਤਾਂ ਇਹਨਾਂ ਨੇ ਇੱਕ ਪੁਸਤਕ ਸੀਗੀ ਜਿਹਦਾ ਇਹਨਾਂ ਨੇ ਪੰਜਾਬੀ ਅਨੁਵਾਦ ਕੀਤਾ ਸੀਗਾ, ਠੀਕ ਹੈ। ਤਿੰਨ ਸਿਪਾਹੀ ਸਿਰਲੇਖ ਹੇਠ ਇਹਨਾਂ ਨੇ ਅਨੁਵਾਦ ਕੀਤਾ ਸੀਗਾ। ਉਸ ਬੁੱਕ ਦਾ ਆਪਾਂ ਨਾਮ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕ੍ਰਾਈਮ ਐਂਡ ਪਨਿਸ਼ਮੈਂਟ, ਪਨਿਸ਼ਮੈਂਟ, ਠੀਕ ਹੈ ਜੀ। ਤਾਂ ਇਹ ਪੁਸਤਕ ਸੀਗੀ ਇਹਨਾਂ ਦਾ, ਜੋ ਕਿ ਵਿਧਾਤਾ ਸਿੰਘ ਤੀਰ ਨੇ ਇਹਨਾਂ ਨੇ ਪੰਜਾਬੀ ਅਨੁਵਾਦ ਕੀਤਾ ਸੀਗਾ, ਠੀਕ ਹੈ, ਪੰਜਾਬੀ ਅਨੁਵਾਦ ਕੀਤਾ ਸੀਗਾ ਜੀ। ਤੇ ਇਹਨਾਂ ਨੇ ਜੋ ਕਿ ਸਿਰਲੇਖ ਵਰਤਿਆ ਸੀਗਾ, ਸਿਰਲੇਖ ਦਾ ਨਾਮ ਕੀ ਸੀਗਾ? ਸਿਰਲੇਖ, ਤਾਂ ਇਹਨਾਂ ਨੇ ਤਿੰਨ ਸਿਪਾਹੀ ਹੇਠ ਇਹਨਾਂ ਨੇ ਇਹ ਸਿਰਲੇਖ ਵਰਤਿਆ ਸੀਗਾ ਜੀ, ਠੀਕ ਹੈ ਜੀ। ਇਸ ਗੱਲ ਨੂੰ ਤੁਸੀਂ ਨੋਟ ਕਰ ਲੈਣਾ ਹੈਗਾ। ਨੈਕਸਟ ਜੋ ਕਿ ਇਹਨਾਂ ਨੇ ਸਮਾਜਿਕ ਸਮੱਸਿਆਵਾਂ ਬਾਰੇ ਵੀ ਬਹੁਤ ਲਿਖਿਆ ਸੀਗਾ, ਠੀਕ ਹੈ। ਸਮਾਜਿਕ ਸਮੱਸਿਆਵਾਂ ਬਾਰੇ ਲਿਖਿਆ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਜਾਣਾਂਗੇ ਜੋ ਕਿ ਅੱਗੇ ਇਹਨਾਂ ਦਾ ਪੁਆਇੰਟ ਆ ਰਿਹਾ ਹੈਗਾ ਜੀ, ਜੋ ਕਿ ਇਹਨਾਂ ਨੇ ਬਚਪਨ ਦੀਆਂ ਕਵਿਤਾਵਾਂ ਨੇ ਫੁਲਵਾੜੀ ਦੇ ਵਿੱਚ ਛਪੀਆਂ ਸੀਗੀਆਂ ਇਹਨਾਂ ਦੀਆਂ, ਠੀਕ ਹੈ ਜੀ। ਜੋ ਕਿ ਮਾਸਿਕ ਪੱਤਰ ਸੀਗਾ, ਪਿੱਛੇ ਆਪਾਂ ਪੜ੍ਹ ਕੇ ਆਏ ਹੈਗੇ, ਠੀਕ ਹੈ। ਤਾਂ ਉਹਨਾਂ ਦੇ ਵਿੱਚ ਇਹਨਾਂ ਦੀ ਕਵਿਤਾਵਾਂ ਛਪੀਆਂ ਸੀਗੀਆਂ ਜੀ, ਠੀਕ ਹੈ, ਜੋ ਕਿ ਬਚਪਨ ਦੀਆਂ ਕਵਿਤਾਵਾਂ ਸੀਗੀਆਂ ਇਹਨਾਂ ਦੀਆਂ, ਠੀਕ ਹੈ। ਆਪਾਂ ਪਿੱਛੇ ਪੜ੍ਹ ਕੇ ਆਏ ਵੀ ਫੋਰਥ ਕਲਾਸ ਤੋਂ ਹੀ ਵਿਧਾਤਾ ਸਿੰਘ ਤੀਰ ਕਵਿਤਾਵਾਂ ਲਿਖਣ ਲੱਗ ਗਏ ਸੀਗੇ, ਹੈ ਨਾ। ਤਾਂ ਇਹਨਾਂ ਦੀਆਂ ਜੋ ਕਿ ਕਵਿਤਾਵਾਂ ਸੀਗੀਆਂ ਬਚਪਨ ਦੀਆਂ, ਤਾਂ ਉਹ ਫੁਲਵਾੜੀ ਜੋ ਕਿ ਇੱਕ ਮਾਸਿਕ ਪੱਤਰ ਸੀਗਾ ਉਹਦੇ ਵਿੱਚ ਛਪੀਆਂ ਸੀਗੀਆਂ, ਠੀਕ ਹੈ ਜੀ।
ਛਪੀਆਂ, ਠੀਕ ਹੈ। ਨੈਕਸਟ ਇਹਦੇ ਵਿੱਚ ਆਪਾਂ ਹੁਣ ਪੁਆਇੰਟ ਨੋਟ ਕਰਾਂਗੇ, ਜੋ ਕਿ ਭਾਈ ਨੰਦ ਲਾਲ ਗੋਆ ਦੀਆਂ ਫਾਰਸੀ ਕਵਿਤਾਵਾਂ ਦਾ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਸੀ ਇਹਨਾਂ ਨੇ, ਜੋ ਇਹਨਾਂ ਦਾ ਨਾਮ ਕੀ ਸੀਗਾ ਜੀ? ਸੱਚੀ ਪ੍ਰੀਤ, ਠੀਕ ਹੈ। ਇੱਕ ਸੱਚੀ ਪ੍ਰੀਤ ਨਾਮ ਸੀਗਾ, ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਸੀਗਾ ਕਵਿਤਾਵਾਂ ਦਾ, ਜੋ ਕਿ ਭਾਈ ਨੰਦ ਲਾਲ, ਭਾਈ ਨੰਦ ਲਾਲ, ਠੀਕ ਹੈ ਜੀ। ਤਾਂ ਗੋਆ ਦੀਆਂ ਫਾਰਸੀ ਕਵਿਤਾਵਾਂ ਦਾ ਪੰਜਾਬੀ ਅਨੁਵਾਦ ਸੱਚੀ ਪ੍ਰੀਤ ਨਾਮ ਹੇਠ ਕੀਤਾ ਸੀਗਾ ਜੀ, ਨਾਮ ਹੇਠ ਕੀਤਾ, ਠੀਕ ਹੈ। ਨੈਕਸਟ ਹੁਣ ਇਹਦੇ ਵਿੱਚ ਪੁਆਇੰਟ ਆਪਾਂ ਜਾਣਾਂਗੇ ਜੀ, ਜੋ ਕਿ ਵਿਧਾਤਾ ਸਿੰਘ ਤੀਰ ਜੀ ਨੇ, ਇਹਨਾਂ ਨੇ ਆਪਣੀਆਂ ਕਵਿਤਾਵਾਂ ਖੇਤਾਂ ਦਾ ਸਾਧੂ ਵਿੱਚ ਕਿਸਾਨ ਨੂੰ ਖੇਤਾਂ ਦਾ ਸਾਧੂ ਕਹਿੰਦਾ ਹੈਗਾ ਜੀ ਉਹਦੇ ਵਿੱਚ, ਠੀਕ ਹੈ। ਇਹਨਾਂ ਦੀ ਇੱਕ ਕਵਿਤਾ ਹੈਗੀ, ਠੀਕ ਹੈ, ਖੇਤਾਂ ਦਾ ਸਾਧੂ, ਖੇਤਾਂ ਦਾ ਸਾਧੂ, ਠੀਕ ਹੈ। ਤਾਂ ਜੋ ਇਸ ਦੇ ਵਿੱਚ ਕਿਸਾਨ ਨੂੰ ਖੇਤਾਂ ਦਾ ਸਾਧੂ ਕਿਹਾ ਹੈਗਾ ਜੀ, ਠੀਕ ਹੈ ਜੀ। ਖੇਤਾਂ ਸਾਧੂ ਕਿਸ ਨੂੰ ਕਿਹਾ ਹੈਗਾ ਜੀ? ਕਿਸਾਨ ਨੂੰ, ਠੀਕ ਹੈ। ਨੈਕਸਟ ਚਲੀਏ ਹੁਣ ਆਪਾਂ, ਠੀਕ ਹੈ ਜੀ, ਜੋ ਕਿ ਦੇਸ਼ ਭਗਤੀ, ਇਨਕਲਾਬੀ, ਸਿੱਖ ਇਤਿਹਾਸ ਬਾਰੇ ਵੀ ਇਹਨਾਂ ਨੇ ਬਹੁਤ ਜ਼ਿਆਦਾ ਲਿਖਿਆ ਸੀਗਾ, ਠੀਕ ਹੈ। ਤੇ ਅਜਿਹਾ ਸਥਿਤੀ ਕਵੀ ਸੀਗਾ ਜੀ ਇਹ, ਜਿਨ੍ਹਾਂ ਨੇ ਆਜ਼ਾਦੀ ਲਈ ਵੀ ਰਚਨਾਵਾਂ ਲਿਖੀਆਂ ਸੀਗੀਆਂ ਇਹਨਾਂ ਨੇ, ਠੀਕ ਹੈ ਜੀ। ਇਸ ਗੱਲ ਨੂੰ ਤੁਸੀਂ ਨੋਟ ਕਰ ਲੈਣਾ ਗਾ। ਨੈਕਸਟ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਇਹਨਾਂ ਦੇ ਕਾਵਿ ਸੰਗ੍ਰਹਿ ਨੇ, ਠੀਕ ਹੈ ਜੀ। ਤਾਂ ਜੇ ਗੱਲ ਕਰੀਏ ਇਹਨਾਂ ਦੇ ਕਾਵਿ ਸੰਗ੍ਰਹਿਾਂ ਦੀ, ਤਾਂ ਇਹਨਾਂ ਦੇ ਟੋਟਲ ਜੋ ਕਿ ਕਾਵਿ ਸੰਗ੍ਰਹਿ ਹੈਗੇ ਨੇ ਉਹ ਕਿੰਨੇ ਨੇ ਜੀ? ਤਾਂ ਇਹਨਾਂ ਦੇ 14 ਕਾਵਿ ਸੰਗ੍ਰਹਿ ਹੈਗੇ ਹੈਗੇ, ਠੀਕ ਹੈ। ਤਾਂ ਹੁਣ ਇਹਨਾਂ ਦੇ ਬਾਰੇ ਆਪਾਂ ਜਾਣ ਲੈਂਦੇ ਹੈਗੇ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਤੀਰ ਤਰੰਗ, ਤੀਰ ਤਰੰਗ। ਤਾਂ ਇਹ 1926 ਦੇ ਵਿੱਚ ਇਹਨਾਂ ਨੇ ਕਾਵਿ ਸੰਗ੍ਰਹਿ ਇਹ ਪ੍ਰਕਾਸ਼ਿਤ ਕੀਤਾ ਸੀਗਾ, ਠੀਕ ਹੈ। ਤੇ ਇਹ ਪਹਿਲੀ ਇਹਨਾਂ ਦੀ ਪ੍ਰਕਾਸ਼ਿਤ ਰਚਨਾ ਹੈਗੀ ਜੀ, ਠੀਕ ਹੈ। ਇਹ ਤੁਸੀਂ ਪੁਆਇੰਟ ਨੋਟ ਕਰ ਲੈਣੇ ਨੇ, ਠੀਕ ਹੈ। ਪਹਿਲੀ ਪ੍ਰਕਾਸ਼ਿਤ ਰਚਨਾ, ਤੇ ਇਹਦੇ ਵਿੱਚ ਇਨਕਲਾਬੀ ਹੋਣ ਕਰਕੇ ਅੰਗਰੇਜ਼ਾਂ ਨੇ ਇਹ ਕਿਤਾਬ ਬੈਨ ਕਰਤੀ ਸੀਗੀ, ਠੀਕ ਹੈ। ਤੇ 1000 ਰੁਪਇਆ ਜੁਰਮਾਨਾ ਵੀ ਲੱਗਿਆ ਸੀ ਇਸ ਦੇ ਉੱਪਰ, ਤੇ 3 ਸਾਲ ਦੀ ਸਜ਼ਾ ਵੀ ਕੀਤੀ ਗਈ ਸੀਗੀ ਇਹਦੇ 'ਤੇ, ਠੀਕ ਹੈ। ਇਨਕਲਾਬੀ ਹੋਣ ਕਰਕੇ ਮੈਂ ਸਾਰੀ ਲਾਈਨ 'ਤੇ ਲਿਖ ਦਿੰਦਾ ਗਾ ਜੀ, ਠੀਕ ਹੈ ਜੀ। ਇਹਦੇ ਵਿੱਚ ਜੋ ਕਿ ਪੁਆਇੰਟ ਹੈਗਾ ਆਪਣਾ ਵੀ ਇਨਕਲਾਬੀ ਹੋਣ ਕਰਕੇ ਅੰਗਰੇਜ਼ਾਂ ਨੇ ਇਸ ਕਿਤਾਬ ਨੂੰ, ਬੈਨ ਕੀਤਾ, ਠੀਕ ਹੈ। ਤੇ ਇਹਦੀ ਕਿਤਾਬ ਦੇ ਉੱਤੇ 1000 ਰੁਪਏ ਦਾ ਜੁਰਮਾਨਾ ਵੀ ਰੱਖਿਆ ਸੀਗਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਤੁਸੀਂ ਨੋਟ ਕਰ ਲਿਓ ਵੀ ਇਹਦੇ ਵਿੱਚ 3 ਸਾਲ ਦੀ ਸਜ਼ਾ ਵੀ ਇਹਨਾਂ ਨੂੰ ਦਿੱਤੀ ਸੀਗੀ ਜੀ, ਠੀਕ ਹੈ, 3 ਸਾਲ ਦੀ ਸਜ਼ਾ, ਠੀਕ ਹੈ। ਇਸ ਗੱਲ ਨੂੰ ਤੁਸੀਂ ਨੋਟ ਕਰ ਲੈਣਾ ਗਾ। ਨੈਕਸਟ ਹੁਣ ਆਪਾਂ ਜਾਣਾਂਗੇ ਇਹਨਾਂ ਜੋ ਕਿ ਅਗਲਾ ਹੀ ਆਪਣੀ ਕਹਿ ਸਕਦੇ ਹਾਂ ਵੀ ਕਾਵਿ ਸੰਗ੍ਰਹਿ ਹੈਗਾ, ਠੀਕ ਹੈ, ਜਿਹਦਾ ਨਾਂ ਹੈਗਾ ਅਣਿਆਲੇ ਤੀਰ, ਅਣਿਆਲੇ ਤੀਰ, ਠੀਕ ਹੈ ਜੀ। ਇਸ ਦੇ ਜੋ ਕਿ ਪ੍ਰਕਾਸ਼ਿਤ ਹੋਇਆ ਸੀਗਾ ਜੀ ਇਹ 1930 ਦੇ ਵਿੱਚ, ਠੀਕ ਹੈ। ਹੁਣ ਆਪਾਂ ਜਾਣ ਲੈਂਦੇ ਹਾਂ ਜੋ ਕਿ ਇਹਦੇ ਵਿੱਚ ਕੀ ਕੁਝ ਗੱਲਾਂ ਕੀਤੀਆਂ ਨੇ ਵਿਧਾਤਾ ਸਿੰਘ ਤੀਰ ਜੀ ਨੇ, ਠੀਕ ਹੈ। ਤਾਂ ਇਸ ਨੂੰ ਆਪਣਾ ਪਹਿਲਾ ਕਾਵਿ ਸੰਗ੍ਰਹਿ ਮੰਨਦੇ ਨੇ ਜੋ ਕਿ ਵਿਧਾਤਾ ਸਿੰਘ ਤੀਰ ਜੀ ਨੇ, ਠੀਕ ਹੈ, ਜੋ ਕਿ ਇਹ ਇਹਨਾਂ ਦਾ ਕਾਵਿ ਸੰਗ੍ਰਹਿ ਹੈ। ਤਾਂ ਇਹ ਪਹਿਲਾ ਕਾਵਿ ਸੰਗ੍ਰਹਿ ਮੰਨਦੇ ਹਨ, ਠੀਕ ਹੈ ਜੀ। ਕੌਣ ਮੰਨਦੇ ਹੈਗੇ? ਵਿਧਾਤਾ ਸਿੰਘ ਤੀਰ, ਠੀਕ ਹੈ। ਮੈਂ ਇੱਥੇ ਨਾਲ ਲਿਖ ਵੀ ਦਿੰਦਾ ਹੈਗਾ, ਠੀਕ ਹੈ ਜੀ, ਇਸ ਗੱਲ ਨੂੰ ਤੁਸੀਂ ਨੋਟ ਕਰ ਲਿਓ। ਨੈਕਸਟ ਹੈਗਾ, ਨੈਕਸਟ ਹੁਣ ਆਪਾਂ ਜਾਣਾਂਗੇ ਜੋ ਕਿ ਇਹਨਾਂ ਦਾ ਅਗਲਾ ਕਾਵਿ ਸੰਗ੍ਰਹਿ ਹੈਗਾ ਜੀ ਧਰੁਵ ਭਗਤ, ਠੀਕ ਹੈ, ਧਰੁਵ ਭਗਤ, ਠੀਕ ਹੈ ਜੀ। ਇਹਦੇ ਵਿੱਚ ਜੋ ਕਿ ਇਹ ਲਿਖਿਆ ਗਿਆ ਸੀਗਾ ਜੀ ਇਹ 1915 ਦੇ ਵਿੱਚ, ਠੀਕ ਹੈ। ਤੇ ਪ੍ਰਕਾਸ਼ਿਤ ਕਦੋਂ ਹੋਇਆ ਸੀਗਾ ਜੀ? ਇੱਥੇ ਮੈਂ ਲਿਖ ਦਿੰਦਾ ਵੀ ਲਿਖਿਆ ਗਿਆ, ਠੀਕ ਹੈ, 1915 ਦੇ ਵਿੱਚ। ਤੇ ਪ੍ਰਕਾਸ਼ਿਤ ਜੋ ਇਹ ਹੋਇਆ ਸੀਗਾ ਜੀ, ਕਿਤੇ ਤੁਹਾਨੂੰ ਇਹ 1931 ਮਿਲੇਗਾ ਤੇ 1935 ਵੀ ਮਿਲ ਸਕਦਾ ਤੁਹਾਨੂੰ, ਠੀਕ ਹੈ ਜੀ। ਤਾਂ ਅਸੀਂ ਦੋਨੇ ਇਹ ਯਾਦ ਰੱਖ ਲੈਂਦੇ ਹੈਗੇ। ਤੇ ਇਹਦਾ ਜੋ ਕਿ ਸਭ ਤੋਂ ਇਹ ਲੰਬੀ ਬਿਰਤਾਂਤਕ ਕਵਿਤਾ ਹੈਗੀ ਹੈ ਇਹਨਾਂ ਦੀ, ਠੀਕ ਹੈ, ਲੰਮੀ ਬਿਰਤਾਂਤਕ ਕਵਿਤਾ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ ਜੀ ਅਗਲਾ ਮਿੱਠੇ ਮੇਵੇ। 1934 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ। ਤੇ ਇਹ ਬੱਚਿਆਂ ਨਾਲ ਸੰਬੰਧਿਤ ਇਹਦੇ ਵਿੱਚ ਕਵਿਤਾਵਾਂ ਸ਼ਾਮਲ ਨੇ, ਠੀਕ ਹੈ ਜੀ। ਬੱਚਿਆਂ ਨਾਲ ਸੰਬੰਧਿਤ ਕਵਿਤਾਵਾਂ, ਠੀਕ ਹੈ। ਤੇ ਹੁਣ ਨੈਕਸਟ ਆਪਾਂ ਅਗਲੇ ਕਾਵਿ ਸੰਗ੍ਰਹਿ ਦੀ ਗੱਲ ਕਰ ਲੈਂਦੇ ਹੈਗੇ, ਬਚਨ ਬਿਲਾਸ, ਠੀਕ ਹੈ ਜੀ, ਬਚਨ ਬਿਲਾਸ ਇਹ 1935 ਦੇ ਵਿੱਚ ਇਹਨਾਂ ਦਾ ਪ੍ਰਕਾਸ਼ਿਤ ਹੋਇਆ ਸੀਗਾ। ਤੇ ਇਹਦੇ ਵਿੱਚ ਜੋ ਕਿ ਗੱਲ ਕਰੀ ਗਈ ਹੈਗੀ ਸਿੱਖ ਧਰਮ ਨਾਲ ਸਮਾਜ ਸੁਧਾਰਕ ਰਚਨਾਵਾਂ ਇਸ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ, ਠੀਕ ਹੈ। ਅਗਲੇ ਕਾਵਿ ਸੰਗ੍ਰਹਿ ਦੀ ਗੱਲ ਕਰ ਲੈਂਦੇ ਹਾਂ ਹੁਣ ਆਪਾਂ ਇੱਥੇ। ਤਾਂ ਇਹਨਾਂ ਦਾ ਜੋ ਕਿ ਅਗਲਾ ਕਾਵਿ ਸੰਗ੍ਰਹਿ ਹੈਗਾ ਜੀ ਨਲ ਦਮਯੰਤੀ, ਦਮਯੰਤੀ, ਠੀਕ ਹੈ ਜੀ, ਨਲ ਦਮਯੰਤੀ, ਠੀਕ ਹੈ, ਠੀਕ ਹੈ ਜੀ। ਇਹ ਜੋ ਕਿ ਪ੍ਰਕਾਸ਼ਿਤ ਹੋਇਆ ਸੀਗਾ 1937 ਦੇ ਵਿੱਚ ਤੇ ਇਹਦੇ ਵਿੱਚ ਜੋ ਕਿ ਬਿਰਤਾਂਤਕ ਕਵਿਤਾਵਾਂ ਹੈਗੀਆਂ ਨੇ, ਕਵਿਤਾਵਾਂ, ਠੀਕ ਹੈ, ਜੋ ਕਿ ਲੰਮੀਆਂ ਨੇ ਜੀ, ਠੀਕ ਹੈ, ਲੰਮੀ ਬਿਰਤਾਂਤਕ ਕਵਿਤਾ ਇਹਦੇ ਵਿੱਚ ਸ਼ਾਮਲ ਨੇ ਆਪਣੀਆਂ। ਤੇ ਨੈਕਸਟ ਤੁਸੀਂ ਨੋਟ ਕਰਨਾ ਇਹਦਾ ਅਗਲਾ ਕਾਵਿ ਸੰਗ੍ਰਹਿ, ਜਿਹਦਾ ਨਾਮ ਹੈਗਾ ਜੀ ਨਵੇਂ ਨਿਸ਼ਾਨੇ, ਠੀਕ ਹੈ, ਜੋ ਕਿ 1940 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਵੀ ਕੀ ਇਹਦੇ ਵਿੱਚ ਹੋਇਆ ਸੀਗਾ, ਤਾਂ ਜੋ ਕਵਿਤਾਵਾਂ ਜੋ ਕਿ ਸੰਬੰਧਿਤ ਨੇ ਸਿੱਖ ਧਰਮ ਤੇ ਦੇਸ਼ ਪਿਆਰ ਨਾਲ ਸੰਬੰਧਿਤ ਕਵਿਤਾਵਾਂ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ, ਠੀਕ ਹੈ। ਨੋਟ ਕਰ ਲਿਓ, ਸਿੱਖ ਧਰਮ ਤੇ ਦੇਸ਼ ਪਿਆਰ ਨਾਲ ਸੰਬੰਧਿਤ ਕਵਿਤਾਵਾਂ, ਠੀਕ ਹੈ ਜੀ। ਇੰਨੀ ਕੁ ਗੱਲ ਕਲੀਅਰ ਹੈ। ਤੇ ਨੈਕਸਟ ਵਧਦੇ ਹੁਣ ਆਪਾਂ, ਇਹਨਾਂ ਦਾ ਅਗਲਾ ਕਾਵਿ ਸੰਗ੍ਰਹਿ ਹੈਗਾ ਦਸ਼ਮੇਸ਼ ਦਰਸ਼ਨ, ਦਸ਼ਮੇਸ਼ ਦਰਸ਼ਨ, ਠੀਕ ਹੈ, 1941 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ ਇਹ, ਠੀਕ ਹੈ ਜੀ। ਤੇ ਇਹਦੇ ਵਿੱਚ ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ 602 ਪੰਨਿਆਂ ਦੀ ਲੰਮੀ ਰਚਨਾ ਹੈਗੀ, ਠੀਕ ਹੈ ਜੀ, 602 ਪੰਨਿਆਂ ਦੀ ਲੰਮੀ ਰਚਨਾ, ਠੀਕ ਹੈ। ਅਗਲੇ ਇਹਨਾਂ ਦੇ ਕਾਵਿ ਸੰਗ੍ਰਹਿ ਦੀ ਗੱਲ ਕਰ ਲੈਂਦੇ ਹੁਣ ਆਪਾਂ। ਇਸ ਤੋਂ ਬਾਅਦ ਤੁਸੀਂ ਨੋਟ ਕਰਿਓ ਗੂੰਗੇ ਗੀਤ, ਠੀਕ ਹੈ, ਗੂੰਗੇ ਗੀਤ 1944 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਨੋਟ ਕਰ ਲੈਣਾ ਗਾ ਇਸ਼ਕ ਹਕੀਕੀ, ਇਸ਼ਕ ਮਜਾਜੀ ਤੇ ਸੂਫੀ ਰੰਗਤ, ਸੂਫੀ ਰੰਗਤ ਛਾਇਆਵਾਦ ਤੋਂ ਪ੍ਰਭਾਵਿਤ ਇਹ ਕਾਵਿ ਸੰਗ੍ਰਹਿ ਹੈਗਾ, ਠੀਕ ਹੈ। ਛਾਇਆਵਾਦ ਤੋਂ ਪ੍ਰਭਾਵਿਤ ਹੈ, ਠੀਕ ਹੈ ਜੀ। ਨੈਕਸਟ ਤੁਸੀਂ ਨੋਟ ਕਰਨਾ ਹੁਣ ਇਹਦੇ ਵਿੱਚ ਜੋ ਕਿ ਪ੍ਰਸਿੱਧ ਕਵਿਤਾਵਾਂ ਨੇ, ਹਨਾ, ਮੈਂ ਤੁਹਾਨੂੰ ਉਹ ਲਿਖਵਾ ਦਿੰਦਾ ਜੋ ਕਿ ਇਹਦੇ ਵਿੱਚ ਕਾਵਿ ਸੰਗ੍ਰਹਿ ਦੇ ਵਿੱਚ ਹੈਗੀਆਂ ਨੇ ਪ੍ਰਸਿੱਧ ਕਵਿਤਾਵਾਂ ਇਸੇ ਕਾਵਿ ਸੰਗ੍ਰਹਿ ਦੀਆਂ, ਠੀਕ ਹੈ। ਤਾਂ ਇਹਦੇ ਵਿੱਚ ਤੁਸੀਂ ਨੋਟ ਕਰਿਓ ਕਾਲੀ ਗਾਂ, ਕਾਲੀ ਗਾਂ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਤੇ ਗੋਰੀ ਗੁੱਜਰ, ਗੋਰੀ ਗੁੱਜਰ, ਠੀਕ ਹੈ ਜੀ। ਤੇ ਜੋ ਕਿ ਕਾਲੀ ਗਾਂ ਭਾਰਤ ਮਾਤਾ ਇਹਦੇ ਵਿੱਚ ਤੇ ਗੋਰੀ ਗੁੱਜਰ ਹੈਗੀ ਜੋ ਕਿ ਉਹ ਅੰਗਰੇਜ਼ ਸਰਕਾਰ ਨੂੰ ਇਹਦੇ ਵਿੱਚ ਕਿਹਾ ਗਿਆ ਹੈਗਾ, ਠੀਕ ਹੈ। ਜੋ ਕਿ ਕਾਲੀ ਗਾਂ ਹੈ, ਕਾਲੀ ਗਾਂ ਦਰਸਾਇਆ ਗਿਆ ਹੈਗਾ ਵੀ ਭਾਰਤ ਮਾਤਾ, ਤੇ ਜੋ ਕਿ ਗੋਰੀ ਗੁੱਜਰ ਹੈਗੀ ਉਹ ਅੰਗਰੇਜ਼ ਸਰਕਾਰ, ਅੰਗਰੇਜ਼ ਸਰਕਾਰ, ਠੀਕ ਹੈ ਜੀ। ਨੈਕਸਟ ਵਧੀਆ ਹੁਣ ਆਪਾਂ ਨੈਕਸਟ ਇਹਨਾਂ ਦਾ ਕਾਵਿ ਸੰਗ੍ਰਹਿ ਆ ਜਾਂਦਾ ਹੈਗਾ ਜੀ ਬੰਦਾ ਬਹਾਦਰ, ਬੰਦਾ ਬਹਾਦਰ, ਠੀਕ ਹੈ। ਤਾਂ ਜੋ ਇਹਨਾਂ ਦੇ ਇਹ ਕਾਵਿ ਸੰਗ੍ਰਹਿ ਹੈਗਾ ਇਹ ਹੋਇਆ ਸੀ ਪ੍ਰਕਾਸ਼ਿਤ ਜੀ 1946 ਦੇ ਵਿੱਚ, ਠੀਕ ਹੈ। ਤੇ ਇਹਦੇ ਵਿੱਚ ਲੰਮੀ ਬਿਰਤਾਂਤਿਕ ਕਵਿਤਾਵਾਂ ਸ਼ਾਮਲ ਨੇ ਇਹਦੇ ਵਿੱਚ, ਠੀਕ ਹੈ ਜੀ, ਕਵਿਤਾਵਾਂ ਸ਼ਾਮਲ ਹਨ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਅਗਲੇ ਕਾਵਿ ਸੰਗ੍ਰਹਿ ਦੀ ਗੱਲ ਕਰ ਲੈਂਦੇ ਹੈਗੇ, ਜਿਹਦਾ ਨਾਮ ਹੈਗਾ ਜੀ ਰੂਪ ਰਾਣੀ ਸ਼ਕੁੰਤਲਾ, ਰੂਪ ਰਾਣੀ ਸ਼ਕੁੰਤਲਾ। ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ 1948 ਦੇ ਵਿੱਚ, ਠੀਕ ਹੈ। ਤਾਂ ਚਲੋ ਅੱਜ ਦੀ ਕਲਾਸ ਆਪਾਂ ਇੰਨੀ ਰੱਖ ਲੈਂਦੇ ਹਾਂ ਜੀ, ਠੀਕ ਹੈ। ਜੋ ਕਿ ਆਪਣਾ ਰੂਪ ਰਾਣੀ ਸ਼ਕੁੰਤਲਾ ਜੋ ਕਿ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ ਗਾ, ਤੁਸੀਂ ਇਸ ਬਾਰੇ ਸਰਚ ਕਰਨਾ ਹੈਗਾ ਇੱਕ ਦੋ ਪੁਆਇੰਟ, ਤੁਸੀਂ ਕਮੈਂਟ ਕਰਨੇ ਕਲਾਸ ਤੋਂ ਜੋ ਆਪਣੀ ਸਮਾਪਤ ਹੋ ਚੁੱਕੀ, ਠੀਕ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੋ ਕਿ ਆਪਣਾ ਰੂਪ ਰਾਣੀ ਸ਼ਕੁੰਤਲਾ 1948 'ਚ ਪ੍ਰਕਾਸ਼ਿਤ ਹੋਇਆ ਸੀਗਾ ਤੇ ਇਹਦੇ ਵਿੱਚ ਕੀ ਇਹਦੇ ਵਿੱਚ ਗੱਲ ਕਰੀ ਗਈ ਹੈਗੀ, ਹੈ ਨਾ, ਤੁਸੀਂ ਉਹਦੇ ਬਾਰੇ ਮੈਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ। ਤੇ ਮਿਲਦੇ ਤੁਹਾਨੂੰ ਅਗਲੀ ਕਲਾਸ ਦੇ ਵਿੱਚ। ਜੋ ਇਸ ਕਲਾਸ ਦਾ PDF ਹੋਵੇਗਾ ਉਹ ਤੁਹਾਨੂੰ telegram channel 'ਤੇ ਮਿਲ ਜਾਏਗਾ ਜੀ, ਠੀਕ ਹੈ ਜੀ। ਤੇ ਆਪਣੀ ਜੋ ਕਿ ਮਿਕਸ MCQ ਦੀ ਕਲਾਸ ਹੈਗੀ ਉਹ ਹੁਣ ਸਟਾਰਟ ਹੋਣ ਜਾ ਰਹੀ ਹੈਗੀ, ਜੋ ਕਿ 7 PM 'ਤੇ ਆਪਣੀ ਕਲਾਸ ਉਹ ਲਾਈਵ ਹੋ ਜਾਇਆ ਕਰੇਗੀ, ਠੀਕ ਹੈ ਜੀ। 7 PM 'ਤੇ ਆਪਣੀ ਲਾਈਵ ਕਲਾਸ ਹੋਇਆ ਕਰੇਗੀ ਜੀ, ਠੀਕ ਹੈ। ਤਾਂ ਸਭ ਜਣਿਆਂ ਜ਼ਰੂਰ ਜੁੜਨਾ ਉਸ ਕਲਾਸ ਦੇ ਵਿੱਚ। ਮਿਲਦੇ ਤੁਹਾਨੂੰ ਅਗਲੀ ਕਲਾਸ ਦੇ ਵਿੱਚ ਜੀ, ਧੰਨਵਾਦ।